ਅੱਜ ਆਪਾਂ ਗੱਲ ਕਰਾਂਗੇ ਐਂਡੋਮੈਟ੍ਰੀਓਸਿਸ ਦੀ ਜਿਹੜੀ ਸਮੱਸਿਆ ਹੁੰਦੀ ਹੈ, ਬੱਚੇਦਾਨੀ ਦਾ ਇਹ ਰੋਗ ਹੁੰਦਾ ਹੈ, ਇਸ ਨੂੰ ਕਿਸ ਤਰੀਕੇ ਨਾਲ ਠੀਕ ਕਰ ਸਕਦੇ ਹਾਂ, ਕੀ ਇਸ ਦੇ ਇਲਾਜ ਹੈ ਤੇ ਕੀ ਇਸ ਦਾ ਪਰਹੇਜ਼ ਹੈ। ਐਂਡੋਮੈਟ੍ਰੀਓਸਿਸ ਦੀ ਸਮੱਸਿਆ ਨੂੰ ਤੁਸੀਂ ਇਸ ਤਰੀਕੇ ਨਾਲ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਘਰੇਲੂ ਬੜਾ ਸੌਖਾ ਤੇ ਵਧੀਆ ਇਹ ਇਲਾਜ ਹੈ। ਜੇਕਰ ਤੁਸੀਂ ਹਿੰਮਤ ਕਰੋਗੇ ਤਾਂ ਤੁਸੀਂ ਠੀਕ ਹੋ ਜਾਓਗੇ। ਜਿੰਨਾ ਲੰਮਾ ਸਮਾਂ ਤੁਸੀਂ ਇਹ ਪਰਹੇਜ਼ ਰੱਖ ਲਓਗੇ, ਇਸ ਦੇ ਨਾਲ ਤੁਹਾਡੀ ਇਹ ਸਮੱਸਿਆ ਉਨੀ ਦੇਰ ਠੀਕ ਰਹੇਗੀ। ਇਸ ਦੇ ਨਾਲ ਤੁਹਾਨੂੰ PCOD, PCOS, fibroid cyst ਐਦਾਂ ਦੇ ਜਿਹੜੇ ਰੋਗ ਹੈਗੇ ਆ, ਉਹਨਾਂ ਤੋਂ ਵੀ ਤੁਹਾਨੂੰ ਆਰਾਮ ਮਿਲੇਗਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਦੀ ਜਾਣਕਾਰੀ ਉਹਨਾਂ ਭੈਣਾਂ ਵਾਸਤੇ ਹੈ ਜਿਨ੍ਹਾਂ ਦੀ ਬੱਚੇਦਾਨੀ ਦੀ ਬਾਹਰੀ ਤਹਿ ਦੇ ਉੱਤੇ ਐਡੀਨੋਮੈਟ੍ਰੀਓਸਿਸ ਦੀ ਜਿਹੜੀ ਸਮੱਸਿਆ ਆ ਜਾਂਦੀ ਹੈ। ਇਹ ਸਮੱਸਿਆ ਹੁੰਦੀ ਹੈ ਕਿ ਬਾਹਰੀ ਬੱਚੇਦਾਨੀ ਦੀ ਬਾਹਰੀ ਤਹਿ ਦੇ ਉੱਤੇ ਟਿਸ਼ੂ ਬਣ ਜਾਂਦੇ ਆ, ਆਪਾਂ ਡੈਡ ਟਿਸ਼ੂ ਵੀ ਕਹਿ ਸਕਦੇ ਆ ਇਹਨਾਂ ਨੂੰ। ਇਹ ਟਿਸ਼ੂ ਇੱਕ ਤਰ੍ਹਾਂ ਦੇ ਜਿਵੇਂ ਆਪਾਂ ਕਹਿ ਦਈਏ ਬੱਬਲਜ਼, ਮੌਕੇ, ਐਦਾਂ ਦੇ ਕੁਝ ਹੁੰਦੇ ਆ। ਇਹ ਬਾਹਰੀ ਤਹਿ ਦੇ ਉੱਤੇ ਬਣ ਜਾਂਦੇ ਆ, ਨਾਲ ਕਈ ਵਾਰੀ ਇਹ ਫਲੋਪੀਅਨ ਜਿਹੜੀ ਟਿਊਬ ਹੁੰਦੀ ਹੈ ਉਸ ਦੇ ਉੱਤੇ ਵੀ ਬਣ ਜਾਂਦੇ ਆ। ਸੋ ਇਹ ਕਾਫੀ ਗੰਭੀਰ ਸਮੱਸਿਆ ਹੁੰਦੀ ਹੈ। ਇਸ ਦੇ ਨਾਲ ਕਿਹੜੇ-ਕਿਹੜੇ ਰੋਗ ਲੱਗਦੇ ਆ ਤੇ ਕੀ ਇਸ ਦਾ ਇਲਾਜ ਹੈ, ਆਪਾਂ ਅੱਜ ਇਸ ਬਾਰੇ ਗੱਲ ਕਰਾਂਗੇ। ਜੇਕਰ ਆਪਾਂ ਗੱਲ ਕਰੀਏ ਐਂਡੋਮੈਟ੍ਰੀਓਸਿਸ ਦੀ, ਇਹ ਸਮੱਸਿਆ ਹੁੰਦੀ ਕੀ ਹੈ, ਇਸ ਦੇ ਕੀ ਕੀ ਜਿਹੜੇ ਹੈਗੇ ਨੁਕਸਾਨ ਹੁੰਦੇ ਆ। ਸੋ ਇਸ ਦੇ ਨਾਲ ਕਈ ਵਾਰੀ ਫੀਮੇਲ ਨੂੰ ਪੀਰੀਅਡਸ ਜਿਹੜੇ ਹੈਗੇ ਉਹ ਬੰਦ ਹੀ ਨਹੀਂ ਹੁੰਦੇ, ਉਹਨਾਂ ਨੂੰ ਕੰਟੀਨਿਊਸਲੀ ਜਿਹੜੇ ਪੀਰੀਅਡਸ ਹੈ ਉਹ ਚੱਲਦੇ ਰਹਿੰਦੇ ਆ। ਬਹੁਤ ਸਮੱਸਿਆ ਹੋ ਜਾਂਦੀ ਹੈ, ਬਹੁਤ ਵੀਕਨੈਸ ਹੋ ਜਾਂਦੀ ਹੈ, ਕਈ ਵਾਰੀ ਬਲੱਡ ਘੱਟ ਜਾਂਦਾ ਹੈ। ਦੂਸਰਾ ਹੁੰਦਾ ਜੀ ਕਿ ਧੁੰਨੀ ਤੋਂ ਨੀਚੇ ਵਾਲੀ ਸਾਈਡ ਉਹਨਾਂ ਦੇ ਹਰ ਸਮੇਂ ਪੇਨ ਰਹਿੰਦਾ ਹੈ ਤੇ ਕਈ ਵਾਰੀ ਤਾਂ ਪੇਨ ਬਹੁਤ ਜ਼ਿਆਦਾ ਹੁੰਦਾ ਕਿ ਇੰਜੈਕਸ਼ਨ ਵਗੈਰਾ ਲਗਾਉਣ ਤੋਂ ਬਾਅਦ ਵੀ ਉਹਨਾਂ ਦਾ ਜਿਹੜਾ ਦਰਦ ਹੈਗਾ ਉਹ ਠੀਕ ਨਹੀਂ ਹੁੰਦਾ। ਤੇ ਅੱਗੇ ਇਸ ਦੀ ਗੱਲ ਕਰੀਏ ਕਿ ਇਸ ਦੇ ਨਾਲ ਹੋਰ ਸਮੱਸਿਆਵਾਂ ਕੀ ਆਉਂਦੀਆਂ। ਕਈ ਵਾਰੀ ਫੀਮੇਲ ਨੂੰ ਜਦੋਂ ਯੂਰਿਨ ਪਾਸ ਆਊਟ ਕਰਨਾ ਉਹਨਾਂ ਨੇ ਉਸ ਸਮੇਂ ਜਾਂ ਫਿਰ ਜਦੋਂ ਟਾਇਲਟ ਜਾਣਾ ਉਸ ਸਮੇਂ ਬਹੁਤ ਤੇਜ਼ ਦਰਦ ਹੁੰਦਾ ਹੈ। ਕਈ ਵਾਰੀ ਫੀਮੇਲ ਨੂੰ ਇਦਾਂ ਲੱਗਦਾ ਕਿ ਜਿਵੇਂ ਕਿ ਪੀਰੀਅਡਸ ਆ ਜਾਣਗੇ। ਸੋ ਇਹ ਜਿਹੜੇ ਰੋਗ ਹੈਗੇ ਆ, ਇਹ ਜਿਹੜੀ ਐਂਡੋਮੈਟ੍ਰੀਓਸਿਸ ਦੀ ਬਿਮਾਰੀ ਹੁੰਦੀ ਹੈ, ਇਹ ਜਿਹੜੇ ਇੱਕ ਕਹਿ ਦਈਏ ਆਪਾਂ ਮੌਕੇ ਬਣਦੇ ਆ, ਰਸੌਲੀਆਂ ਬਣਦੀਆਂ, ਇਹ ਇਸ ਕਰਕੇ ਸਮੱਸਿਆ ਆਉਂਦੀ ਹੈ। ਜੇਕਰ ਅੱਗੇ ਲੱਛਣਾਂ ਦੀ ਗੱਲ ਕਰੀਏ ਤਾਂ ਇਸ ਦੇ ਨਾਲ ਫੀਮੇਲ ਨੂੰ ਇਦਾਂ ਲੱਗੀ ਜਾਂਦਾ ਕਿ ਜਿਵੇਂ ਕਿ ਉਹਨਾਂ ਨੂੰ ਭਾਰ ਪੈਣ ਦੀ ਸ਼ਿਕਾਇਤ ਹੁੰਦੀ ਹੈ। ਸੋ ਨੀਚੇ ਨੂੰ ਆਪਾਂ ਕਹਿ ਦਈਏ ਕਿ ਵਜਨ ਪੈਣਾ, ਉਹਨਾਂ ਨੂੰ ਫੀਲ ਹੋਈ ਜਾਂਦਾ ਕਿ ਜਿਵੇਂ ਕਿ ਬੱਚੇਦਾਨੀ ਬਾਹਰ ਨੂੰ ਆ ਰਹੀ ਹੈ, ਉੱਦਾਂ ਦੀ ਫੀਲਿੰਗ ਆਈ ਜਾਂਦੀ ਹੈ। ਬਾਕੀ ਇਸ ਦੇ ਨਾਲ ਥਕਾਵਟ ਬਹੁਤ ਜ਼ਿਆਦਾ ਪੇਸ਼ੈਂਟ ਨੂੰ ਹੁੰਦੀ ਹੈ, ਬੇਚੈਨੀ ਬਹੁਤ ਲੱਗਦੀ ਹੈ। ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਜਿਨ੍ਹਾਂ ਨੂੰ ਕਿ ਘਬਰਾਹਟ ਫੀਲ ਹੁੰਦੀ ਹੈ। ਇਹ ਜਿੰਨੇ ਵੀ ਇਸ ਤਰ੍ਹਾਂ ਦੇ ਰੋਗ ਹੁੰਦੇ ਆ, ਜਿਹੜੀਆਂ ਇੱਦਾਂ ਦੀਆਂ ਸਮੱਸਿਆਵਾਂ ਹੁੰਦੀਆਂ, ਇਹਨਾਂ ਦੇ ਵਿੱਚ ਇੱਕ ਚੀਜ਼ ਦੇਖੀ ਗਈ ਹੈ ਕਿ ਹਰ ਇੱਕ ਫੀਮੇਲ ਨੂੰ ਅਲੱਗ ਸਮੱਸਿਆ ਹੁੰਦੀ ਹੈ। ਮਤਲਬ ਕਿ ਜੇਕਰ ਆਪਾਂ ਦੋ ਜਾਂ ਤਿੰਨ ਫੀਮੇਲ ਦੀ ਗੱਲ ਕਰ ਲਈਏ ਕਿ ਜੇਕਰ ਉਹਨਾਂ ਨੂੰ ਐਂਡੋਮੈਟ੍ਰੀਓਸਿਸ ਦੀ ਸਮੱਸਿਆ ਹੈ ਤਾਂ ਉਹਨਾਂ ਦੇ ਜਿਹੜੇ ਲੱਛਣ ਹੈਗੇ ਆ ਉਹ ਅਲੱਗ-ਅਲੱਗ ਹੋਣਗੇ, ਉਹ ਸੇਮ ਲੱਛਣ ਨਹੀਂ ਹੋਣਗੇ, ਪਰ ਕੁਛ ਇੱਕ ਲੱਛਣ ਉਹਨਾਂ ਨੂੰ ਸੇਮ ਹੋਣਗੇ, ਜਿਵੇਂ ਕਿ ਦਰਦ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੀ ਆਪਾਂ ਇਸ ਦੀ ਗੱਲ ਕਰ ਲਈਏ ਕਿ ਉਹਨਾਂ ਨੂੰ ਬਲੀਡਿੰਗ ਇਸ਼ੂ ਦੀ ਜਿਹੜੀ ਸਮੱਸਿਆ ਹੁੰਦੀ ਹੈ। ਐਂਡੋਮੈਟ੍ਰੀਓਸਿਸ ਦੇ ਵਾਲੇ ਮਰੀਜ਼ ਨੂੰ ਕੰਸੀਵਿੰਗ 'ਚ ਦਿੱਕਤ ਆਉਂਦੀ ਹੈ, ਉਹਨਾਂ ਦੇ ਅੱਗੇ ਬੱਚਾ ਹੋਣ ਦੀ ਸੰਭਾਵਨਾ ਜਿਹੜੀ ਉਹ ਘੱਟ ਜਾਂਦੀ ਹੈ।
ਸੋ ਇਹ ਜਿਹੜੀਆਂ ਸਮੱਸਿਆਵਾਂ ਹੈਗੀਆਂ, ਇਹਨਾਂ ਨੂੰ ਤੁਸੀਂ ਕਨਫਰਮ ਕਰਨ ਵਾਸਤੇ ਅਲਟਰਾਸਾਊਂਡ ਕਰਵਾ ਸਕਦੇ ਹੋ, MRI ਕਰਵਾ ਸਕਦੇ ਹੋ। ਉਸ ਦੇ ਵਿੱਚ ਤੁਹਾਨੂੰ ਕਨਫਰਮ ਹੋ ਜਾਏਗਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਰੋਗ ਹੈਗਾ ਇਹ। ਕਈ ਵਾਰ pcod ਹੁੰਦਾ ਹੈ, ਐਡੀਨੋਮਾਇਸਿਸ ਦੀ ਪ੍ਰੋਬਲਮ ਆ ਜਾਂਦੀ ਹੈ, pcos ਦੀ ਪ੍ਰੋਬਲਮ ਆ ਜਾਂਦੀ ਹੈ, ਫਾਈਬਰੋਇਡ ਸਿਸਟ ਦੀ ਪ੍ਰੋਬਲਮ ਆ ਜਾਂਦੀ ਹੈ। ਬਾਕੀ ਇਹਨਾਂ ਨੂੰ ਕਨਫਰਮ ਕਰਨ ਵਾਸਤੇ ਤੁਸੀਂ MRI ਜਾਂ ਫਿਰ ਅਲਟਰਾਸਾਊਂਡ ਕਰਵਾ ਸਕਦੇ ਹੋ। ਇਹ ਤਾਂ ਸੀਗੇ ਜੀ ਲੱਛਣ ਇਸ ਬਿਮਾਰੀ ਦੇ। ਸੋ ਹੁਣ ਜੇਕਰ ਆਪਾਂ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਇਸ ਦੇ ਇਲਾਜ ਲਈ ਮੈਂ ਤੁਹਾਨੂੰ ਇੱਕ ਦੋ ਘਰੇਲੂ ਨੁਸਖੇ ਦੱਸਾਂਗਾ। ਜੇਕਰ ਤੁਸੀਂ ਫਿਰ ਵੀ ਤੁਹਾਨੂੰ ਨਹੀਂ ਫਰਕ ਪੈਂਦਾ ਤਾਂ ਤੁਸੀਂ ਸਾਡੇ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ, ਸਾਡੇ ਤੋਂ ਮੈਡੀਸਨ ਲੈ ਸਕਦੇ ਹੋ, ਸਾਡੇ ਤੋਂ ਸਲਾਹ ਲੈ ਸਕਦੇ ਹੋ। ਕਈ ਵਾਰੀ ਵੀਡੀਓ ਦੇ ਵਿੱਚ ਪੂਰੀ ਗੱਲ ਕਰਨੀ ਸੰਭਵ ਨਹੀਂ ਹੁੰਦੀ, ਸੋ ਸਾਡੇ ਕੋਲ ਆ ਕੇ ਤੁਸੀਂ ਵਿਜ਼ਿਟ ਕਰਕੇ ਪੂਰੀ ਜਾਣਕਾਰੀ, ਸਲਾਹ ਮਸ਼ਵਰਾ ਜਾਂ ਫਿਰ ਆਪਣਾ ਅਲਟਰਾਸਾਊਂਡ ਵਗੈਰਾ ਚੈੱਕ ਕਰਵਾ ਸਕਦੇ ਹੋ। ਜੇਕਰ ਹੁਣ ਆਪਾਂ ਇਸ ਦੇ ਇਲਾਜ ਦੀ ਗੱਲ ਕਰੀਏ ਤਾਂ ਇਸ ਦੇ ਵਾਸਤੇ ਇੱਕ ਤਾਂ ਤੁਸੀਂ ਸ਼ਤਾਵਰ ਪਾਊਡਰ ਖਾਣਾ ਜੀ, ਤਕਰੀਬਨ ਸ਼ਾਮ ਨੂੰ 5 ਵਜੇ ਦੇ ਨੇੜੇ ਇੱਕ ਚਮਚ ਲੈ ਲਿਆ ਕਰੋ। ਉਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਤੁਹਾਨੂੰ ਜੇਕਰ ਪੀਰੀਅਡਸ ਦੀ ਪ੍ਰੋਬਲਮ ਆਈ ਹੋਈ ਹੈ ਤੁਹਾਡੀ, ਉਹ 2-3 ਦਿਨਾਂ 'ਚ ਠੀਕ ਹੋ ਜਾਏਗੀ। ਦੂਸਰਾ, ਤੁਸੀਂ ਇਸ ਦੇ ਵਾਸਤੇ ਚੱਕੀ ਆਸਣ ਯੂਜ਼ ਕਰ ਸਕਦੇ ਹੋ। ਚੱਕੀ ਲੈ ਲਓਗੇ ਜੇਕਰ ਕਿਤੋਂ ਮਿਲਦੀ ਹੈ ਤਾਂ ਹੋਰ ਵੀ ਜ਼ਿਆਦਾ ਵਧੀਆ। ਚੱਕੀ ਦੇ ਨਾਲ ਕੀ ਹੁੰਦਾ ਕਿ ਕੁਦਰਤੀ ਤੌਰ ਤੇ ਤੁਹਾਡੀ ਜਿਹੜੀ ਯੂਟਰਸ ਹੁੰਦੀ ਹੈ ਉਸ ਦੀ ਮਾਲਿਸ਼ ਹੋ ਜਾਂਦੀ ਹੈ। ਬਹੁਤ ਫਾਇਦੇਮੰਦ ਹੈ, ਕਿਤੇ ਤੁਸੀਂ ਯੂਜ਼ ਕਰਕੇ ਦੇਖਿਓ। ਜੇਕਰ ਕਿਸੇ ਨੂੰ ਵੀ ਲੱਗਦਾ ਕਿ ਇਹਨਾਂ ਚੀਜ਼ਾਂ ਨਾਲ ਨਹੀਂ ਫਰਕ ਪੈਂਦਾ, ਤੁਸੀਂ 20 ਕੁ ਦਿਨਾਂ ਦੇ ਵਿੱਚ ਫਰਕ ਮਹਿਸੂਸ ਕਰੋਗੇ ਚੱਕੀ ਆਸਣ ਦੇ ਨਾਲ। ਜੇਕਰ ਤੁਹਾਨੂੰ ਕਿਤੋਂ ਚੱਕੀ ਮਿਲ ਜਾਂਦੀ ਹੈ ਤਾਂ ਉਹ ਬਾਹਲਾ ਵਧੀਆ ਕੰਮ ਹੈ ਜੀ। ਹੁਣ ਜੇਕਰ ਇਸ ਦੇ ਪਰਹੇਜ਼ ਦੀ ਗੱਲ ਕਰੀਏ ਤਾਂ ਜੋ ਮੈਂ ਤੁਹਾਨੂੰ ਹੁਣ ਪਰਹੇਜ਼ ਦੱਸਣ ਲੱਗਿਆ, ਇਸ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੈ। ਧਿਆਨ ਰੱਖਿਓ, ਜਿੰਨਾ ਪਰਹੇਜ਼ ਰੱਖ ਲਓਗੇ ਉਨਾ ਵਧੀਆ ਤੁਸੀਂ ਠੀਕ ਹੋ ਜਾਓਗੇ। ਇਸ ਦੇ ਲਈ ਤੁਸੀਂ ਇੱਕ ਤਾਂ ਜੀ ਕੋਈ ਵੀ ਦੁੱਧ ਵਾਲੀ ਚੀਜ਼ ਨਹੀਂ ਲੈਣੀ, ਜਿਸ ਚੀਜ਼ ਦੇ ਵਿੱਚ ਦੁੱਧ ਪੈ ਗਿਆ, ਮਤਲਬ ਕੋਈ ਵੀ ਤੁਸੀਂ ਮਿਲਕ ਪ੍ਰੋਡਕਟ ਨਹੀਂ ਲੈਣਾ। ਦੂਸਰਾ, ਤੁਸੀਂ ਬਾਹਰ ਦਾ ਨਹੀਂ ਖਾਣਾ, ਉਸ ਦਾ ਤੁਸੀਂ ਪਰਹੇਜ਼ ਰੱਖਣਾ ਹੈ। ਈਵਨ ਕਿ ਤੁਸੀਂ ਚਾਹ ਵੀ ਨਹੀਂ ਪੀਣੀ ਹੈਗੀ, ਤੁਸੀਂ ਬਾਹਰ ਦੀ ਕੋਈ ਚੀਜ਼ ਨਹੀਂ ਖਾਣੀ ਹੈਗੀ, ਤਲੀਆਂ ਨਹੀਂ ਖਾਣੀਆਂ ਜਾਂ ਗੋਲ ਗੱਪੇ, ਐਨੀਥਿੰਗ ਕੁਝ ਵੀ, ਮਤਲਬ ਤੁਸੀਂ ਬਾਹਰ ਦਾ ਨਹੀਂ ਖਾਣਾ। ਸੋ ਇਹ ਪਰਹੇਜ਼ ਰੱਖੋਗੇ, ਨਾਲ ਜੋ ਮੈਂ ਤੁਹਾਨੂੰ ਦੱਸਿਆ ਇਹ ਤੁਸੀਂ ਅਗਰ ਨਾਲ ਨਾਲ ਤੁਸੀਂ ਕਰ ਲਓਗੇ, ਅਗਰ ਤੁਹਾਨੂੰ ਸ਼ੁਰੂਆਤੀ ਹੈਗਾ ਸਮਾਂ ਹੈਗਾ ਕਿ ਤੁਹਾਨੂੰ ਹਲੇ ਇਹ ਸਮੱਸਿਆ ਹੋਈ ਹੀ ਹੈ, ਤਾਂ ਇਹ ਥੋੜੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਤੁਹਾਡੀ ਇਹ ਸਮੱਸਿਆ ਠੀਕ ਹੋਣੀ ਸ਼ੁਰੂ ਹੋ ਜਾਏਗੀ। ਬਾਕੀ ਜੇਕਰ ਫਿਰ ਵੀ ਤੁਹਾਨੂੰ ਕੋਈ ਗੱਲ ਨਹੀਂ ਸਮਝ ਲੱਗੀ ਜਾਂ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਪਤਾ ਹੈਗਾ ਜੀ, ਪੁਰਾਣਾ ਬੱਸ ਸਟੈਂਡ ਨੇੜੇ ਤੇਜਾ ਸਿੰਘ ਪੈਟਰੋਲ ਪੰਪ, GT road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ 1 ਵਜੇ ਤੱਕ ਬੈਠਦਾ ਹਾਂ। ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਮੈਡੀਸਨ ਲੈਣੀ ਹੈ, ਸਲਾਹ ਲੈਣੀ ਹੈ ਤਾਂ ਤੁਸੀਂ ਪਹੁੰਚ ਸਕਦੇ ਹੋ। ਸੋ ਬੜੀ ਛੋਟੀ ਸੀਗੀ ਤੁਹਾਡੇ ਵਾਸਤੇ ਜਾਣਕਾਰੀ। ਜਿਨ੍ਹਾਂ ਵੀ ਭੈਣਾਂ ਨੂੰ ਇਹ ਸਮੱਸਿਆ ਹੈਗੀ ਹੈ, ਉਹ ਇਸ ਨੂੰ ਨੁਸਖੇ ਨੂੰ ਅਪਣਾ ਸਕਦੇ। ਬਾਕੀ ਜੀ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਕੱਲ੍ਹ ਇਹ ਸਮੱਸਿਆ ਬਹੁਤ ਸਾਰੀਆਂ ਛੋਟੀਆਂ ਬੱਚਿਆਂ ਨੂੰ ਵੀ ਆ ਰਹੀ ਹੈ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਉਹ ਇਸ ਦਾ ਲਾਹਾ ਲੈ ਸਕਣ ਟ੍ਰੀਟਮੈਂਟ ਦਾ। ਸੋ ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।